ਵੀਡੀਓ ਕਰ ਲਈ ਸੀ, ਸੋਚਿਆ ਵੀ ਤੁਹਾਨੂੰ ਧਾਰਾਂ ਧੂਰਾਂ, ਝੋਟੀ ਪਹਿਲਣ ਸੂਈ ਆ, ਕੱਟੇ ਨੂੰ ਜਨਮ ਦਿੱਤਾ ਤੇ ਇਹਦੀਆਂ ਧਾਰਾਂ ਚੈੱਕ ਕਰਾ ਦਈਏ ਆਪਾਂ। ਵੀਡੀਓ ਦੇ ਵਿੱਚ ਇੱਕ ਰੰਗ ਕਾਲੀ ਆ, ਬਾਕੀ ਸਾਰੀ ਡਿਟੇਲ ਆ, ਵੇਖਿਓ ਧਾਰਾਂ। ਪਸਮਾ ਜਿਹੜਾ ਝੋਟੀ ਨੇ ਸੱਜਣੋਂ ਕਰ ਲਿਆ ਤੇ ਬਾਈ ਬੂਟਾ ਕਹਿੰਦਾ ਵੀ ਕਰਾ ਦਈਏ ਤਸੱਲੀਆਂ ਆਪਣੇ ਭੈਣਾਂ ਭਰਾਵਾਂ ਦੀਆਂ ਵੀ, ਧਾਰਾਂ ਚੈੱਕ ਕਰਾ ਦਈਏ। ਤੇ ਟਾਈਮ ਮੇਰੇ ਹਿਸਾਬ ਨਾਲ ਵੀ 2 ਵੱਜ ਗਏ ਹੋਣੇ, ਹਨਾ ਬਾਈ ਬੂਟੇ?
ਹਾਂਜੀ, ਇੰਨਾ ਕੁ ਹੋਣਾ।
ਇੰਨਾ ਕੁ ਹੋਊਗਾ 2 ਵਜੇ ਦਾ, ਹਨਾ?
ਹਾਂਜੀ, ਹਾਂਜੀ।
ਲਓ ਵੀ ਸੱਜਣੋ, ਅਗਲੇ ਥਣਾਂ ਦੀ ਚਵਾਈ ਚੈੱਕ ਕਰੋ। ਚਵਾਈ ਬਹੁਤ ਸੋਹਣੀ ਲੱਗੀ ਹੋਈ ਹੈ ਨਾ ਬਾਈ ਬੂਟੇ?
ਮੈਂ ਨਾ ਚਵਾਈ ਆ ਤੁਹਾਡੇ ਸਾਹਮਣੇ ਹੀ ਆ।
ਕੋਈ ਹਵਾ ਹੁਵਾ ਭਰਦੀ ਨਹੀਂ ਜਮਾਂ ਹੀ। ਮੱਛੀ ਮੋਟਰ ਹੀ ਆ।
ਆ ਬਾਲਟੀ ਕਰਕੇ ਤੇ ਥੱਲੇ ਇੱਟਾਂ ਪੁੱਟ ਦੇਣੀਆਂ ਇਹਨੇ।
ਤੇ ਮਗਰਲੀ ਥਣਾਂ ਦੀ ਵੀ ਮਾਰੀ ਧਾਰਾਂ। ਨਹੀਂ ਠੀਕ ਆ ਜੱਟਾ, ਚਵਾਈ ਵੱਲੋਂ ਦਾ ਹਨਾ ਐ ਜਿਵੇਂ ਤੀਜੇ ਸੂਏ ਵਾਲੀ ਮੈਂਹ ਦੀ ਹੁੰਦੀ ਆ।
ਤੇ ਸੀਲ ਠੰਡੀ ਬਹੁਤ ਜ਼ਿਆਦੀ ਆ।
ਠੀਕ ਆ, ਵੀ ਲਾਂਭਾ ਨਹੀਂ ਆਉਂਦਾ ਜਿਹੜਾ ਲੈ ਗਿਆ।
ਮੈਂ ਨਾ ਕਿਸੇ ਗੱਲ ਦਾ ਲਾਂਭਾ।
ਚਲੋ ਦੂਜੀ ਦੇ ਹਾਂ, ਦੂਜੀ ਥੱਲੇ ਵੀ ਛੱਡਿਓ ਬੱਚਾ।
ਵੇਖੋ ਚਵਾਈ।
ਸੱਜਣੋ, ਜਿਹੜੀ ਤੀਜੇ ਸੂਆ ਸੂਈ ਮੈਂਹ ਕੱਟੀ ਵਾਲੀ, ਉਹਦੀਆਂ ਵੀ ਧਾਰਾਂ ਜਿਹੜੀਆਂ ਤੁਹਾਨੂੰ ਚੈੱਕ ਕਰਾਉਣ ਲੱਗੇ ਆ। ਸੂਈ ਮੈਂਹ ਆ, ਬਾਈ ਕਹਿੰਦਾ ਵੀ ਧਾਰਾਂ ਧੂਰਾਂ ਵਿਖਾ ਦਈਏ ਥੋੜਾ ਜਿਹਾ, ਕਿਸੇ ਭੈਣ ਭਰਾ ਨੂੰ ਆਉਣਾ ਪਸ਼ੂ ਲੈਣਾ ਸੌਖਾ ਹੋ ਜਾਂਦਾ।
ਚਵਾਈ ਨਹੀਂ, ਦੋਵੇਂ ਮੱਝਾਂ ਚਵਾਈ ਐ ਉਹ ਮੋਟਰਾਂ ਲਾ।
ਨਹੀਂ, ਬੜੀ ਸਿਰਾ ਚਵਾਈ ਇਹਦੀ ਵੀ, ਠੋਕ ਗਈ ਕਿੱਲੇ ਹਨਾ।
ਹਾਂ, ਇਹ ਦੇਖੋ।
ਬੜੀ ਯਾਰ ਗਾਵਾਂ ਵਾਲੀ ਚਵਾਈ ਇਹਦੀ।
ਹਾਂ, ਹਲੋ।
ਚੋਣ ਚਾਣ ਚ ਕੋਈ ਡਿੱਕਾ ਨਹੀਂ, ਜਿਵੇਂ ਤੂੰ ਕਹਿੰਦੇ ਭਾਰਾ ਥਣ ਰੱਖਦੀ ਆ।
ਆ ਮਾਰ ਕੇ ਦੇਖੋ ਧਾਰ ਪਾ।
ਨਹੀਂ ਬਸ ਸਿਰਾ ਨਹੀਂ, ਓਕੇ ਆ ਬੜੀ।
ਹਾਂ ਵੇਖ, ਚੋਣ ਮਿੰਟ ਹੀ ਚੋ ਲਓ।
ਹਾਂ।
ਆ ਬਾਹਰ ਵੀ ਮਾਰ ਕੇ ਨਹੀਂ ਦੇਖੋ।
ਕਿਆ ਬਾਤ, ਮੱਛੀ ਮੋਟਰ ਹੀ ਆ। ਬਸ ਬਸ, ਧੰਨਵਾਦ, ਧੰਨਵਾਦ ਬਾਈ ਬੂਟੇ। ਜੁੜੇ ਰਹੋ ਐਂਡ ਤੱਕ, ਵੇਖੋ ਵੀਡੀਓ ਤੇ ਖਰੀਦੋ ਮਾਲ ਬਾਈ ਬੂਟੇ ਅਮੀਰਕੇ ਵਾਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਮੀਰਕੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਸੱਜਣੋ, ਨੇੜੇ ਗੱਲ ਕਰੀਏ ਵਲਟੋਹਾ, ਅਮਰਕੋਟ, ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਬਾਈ ਬੂਟੇ ਦੇ ਘਰੋਂ ਤੁਹਾਨੂੰ ਅਮੀਰਕੇ ਨਗਰ ਦੇ ਵਿੱਚੋਂ ਚਾਰ ਐਨੀਮਲ ਜਿਹੜੇ ਇਸ ਵੇਲੇ ਫੋਰ ਸੇਲ ਵਿਕਾਊ ਆ ਸੱਜਣੋ, ਉਹਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਦੋ ਸੂਈਆਂ ਸਵਾਈਆਂ ਮੱਝਾਂ ਝੋਟੀਆਂ ਤੇ ਸੱਜਣੋ ਦੋ ਗੱਭਣ ਜਾਨਵਰ ਵਿਖਾਵਾਂਗੇ। ਝੋਟੀ ਤਿਆਰ ਸੂਣ ਨੂੰ ਕਿੰਨੇ ਦਿਨ ਬਾਕੀ ਆ, ਡਿਟੇਲ ਲਵਾਂਗੇ। ਤੇ ਅੱਗੇ ਗਊ ਚੰਗੀ ਪਲੀ ਸੰਭੀ ਤੇ ਚੰਗੇ ਵਜਨ ਵਾਲੀ ਤੇ ਚੰਗੇ ਕੱਦ ਕਾਠ ਦੀ। ਥੋੜਾ ਬਾਹਰ ਖੇਤਾਂ 'ਚ ਘਰ ਤੇ ਸੱਜਣੋ ਪਸ਼ੂ ਨਵਾਏ ਨਹੀਂਗੇ ਕਿ ਹਵਾ ਹੁਵਾ ਵਗਦੀ ਆ ਸੱਜਣੋ, ਮੁੜ ਕੇ ਕਈ ਵਾਰੀ ਸਮੇਂ ਦਾ ਨਹੀਂ ਪਤਾ ਲੱਗਦਾ। ਤੇ ਆਜੋ ਡਿਟੇਲ ਲੈਨੇ ਆ, ਸੂਈ ਝੋਟੀ ਤੋਂ ਸ਼ੁਰੂ ਕਰ ਲਈਏ, ਤੋਰ ਕੇ ਵੇਹਣੇ ਆ, ਰੇਟ ਵੀਡੀਓ 'ਚ ਹੋਣਗੇ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਬਾਈ ਬੂਟੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਆਓ ਚੜ੍ਹਦੀ ਕਲਾ।
ਨਵੇਂ ਸਾਲ ਦੀਆਂ ਫਿਰ ਦੇ ਦਈਏ ਵਧਾਈਆਂ,
ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਸਾਲ ਦੀਆਂ।
ਹਨਾ?
ਹਾਂ ਚੜ੍ਹਦੀ, ਹਾਂਜੀ ਹਾਂਜੀ, ਵਧੀਆ ਰੱਖੇ।
ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਨਵੇਂ ਸਾਲ ਚੜਿਆ, ਨਵੇਂ ਸਾਲ ਚ ਦੇ ਦਈਏ ਤੋਹਫੇ ਵੀਰਿਆਂ ਨੂੰ।
ਤੇ ਹਾਂ, ਤੇ ਹਾਂ ਦੇ ਦਈਏ ਹਨਾ, ਤੇ ਦੇ ਵੀ ਜਾਈ ਦਈਏ ਅੱਜ, ਹਨਾ।
ਹਾਂਜੀ ਹਾਂਜੀ, ਚਲ ਜਿਸ ਤਰ੍ਹਾਂ ਆਖੋ ਉਹਨੇ ਦੇ ਦਾਂਗੇ, ਜਿਸ ਤਰ੍ਹਾਂ ਆਖੋਗੇ ਉਸ ਤਰ੍ਹਾਂ ਹੀ ਕਰ ਲੈਂਦੇ ਅੱਜ।
ਤੇ ਬਾਈ ਬੂਟੇ ਆਪਣਾ ਐਡਰੈਸ ਕਰ ਦਈਏ ਕਨਫਰਮ।
ਪਿੰਡ ਆਪਣਾ ਮੀਰਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾ ਅਮਰਕੋਟ ਮੇੜ ਕੇ ਵਲਟੋਹਾ ਲਾਗੇ।
ਹਾਂਜੀ, ਨੇੜੇ ਅਮਰਕੋਟ ਵਲਟੋਹਾ, ਇਹ ਆਂਢ ਗੁਆਂਢ ਦੇ ਨਗਰ ਆ।
ਹਾਂਜੀ, ਆਂਢ ਗੁਆਂਢ ਦੇ ਨਾਲ ਕਿਲੋਮੀਟਰ ਦੇ ਵਿੱਚ ਹੀ ਆ ਸਭ।
ਠੀਕ, ਹਾਂਜੀ, ਇੰਨਾ ਹੀ ਵਲਟੋਹਾ।
ਆਸਲ ਵੀ ਕਿਲੋਮੀਟਰ ਦੇ ਵਿੱਚ ਤੇ ਅਮਰਕੋਟ ਵੀ ਦੇਣਾ ਵਲਟੋਹਾ। ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ
8437198948, 8437198948।
ਇੱਕ ਵਾਰੀ ਹੋਰ ਰਿਪੀਟ ਕਰੀ। ਤੇ ਕੰਮ ਆਪਣਾ ਵਪਾਰ ਦਾ।
ਵਪਾਰ ਦਾ ਹੀ ਆ, ਡੰਗਰ ਆਉਂਦੇ ਜਾਂਦੇ ਰਹਿੰਦੇ ਆ। ਵੀਡੀਓ ਆਪਣੀ ਥੋੜੀ ਚਿਰ ਬਾਅਦ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਅੱਜ ਮੈਂ ਕਿਹਾ ਪਾ ਹੀ ਦਈਏ ਫਿਰ ਵੀ, ਇੱਕ ਠੰਡ ਠੁੰਡ ਕਰਕੇ ਤੁਹਾਨੂੰ ਪਤਾ ਹੀ ਆ, ਤੇ ਮੱਝਾਂ ਵੀ ਨਾ ਹੁਣ ਤੁਹਾਡੇ ਕਰਕੇ ਮਾੜਾ ਮੋਟ ਪਾਣੀ ਪੂਣੀ ਮਾਰਿਆ।
ਹਾਂ, ਥੋੜਾ ਜਿਹਾ ਠੀਕ ਆ।
ਹਾਂਜੀ,
ਤੇ ਬਾਈ ਬੂਟੇ ਝੋਟੀ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਈ ਆ, ਪਲੂਣ।
ਪਲੂਣ ਸੂਈ ਆ।
ਹਾਂਜੀ,
ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ ਸ਼ਾਹ ਜੀ?
ਉਹ ਫਲ ਜੇ ਦਾ 10 ਕੁ ਦਿਨਾਂ ਫਲ ਹੋਊਗਾ। ਦੁੱਧ ਇਹਦੇ ਥੱਲੇ 9 ਲੀਟਰ ਮੌਜੂਦ ਜਿਹੜਾ, ਪੂਰਾ 9 ਲੀਟਰ ਹੈ।
9 ਦੁੱਧ ਆ।
ਹਾਂਜੀ, ਬੱਚਾ ਇਹਦਾ ਆ ਮੋਦੀ ਸਾਹਿਬ ਗੰਜਾ।
ਤੇ ਬੱਚਾ ਇਹਦਾ ਜਿਹੜਾ ਜਿਹਦੇ ਤੇ ਲੀੜਾ ਦਿੱਤਾ ਔਰ ਲਿਆ ਮੋਦੀ ਸਾਹਿਬ ਗੰਜਾ ਹੈ।
ਹਾਂਜੀ ਹਾਂਜੀ।
ਠੀਕ ਆ, ਮੋਦੀ ਤਾਂ ਅੱਗੇ ਆਪਾਂ ਨੂੰ ਰਗੜੀ ਤੁਰਿਆ ਆਉਂਦਾ, ਤੇ ਇਹ ਨਾ ਹੋਵੇ ਇਹ ਰਗੜਦੇ ਹੁਣ।
ਨਹੀਂ, ਇਹਨੂੰ ਠੰਡ ਤੋਂ ਬਚਾ ਕੇ ਰੱਖਿਆ, ਇਹਨੂੰ ਠੰਡ ਤੋਂ ਬਚਾ ਕੇ ਰੱਖਿਆ।
ਮੋਦੀ ਦਾ ਉਹਦਾ ਨਾ ਦਈਏ ਇਹਨੂੰ।
ਮੈਂ ਕਿਹਾ ਇਹਨੇ ਰਗੜ ਜੇ ਕਿਤੇ।
ਹਾਂ, ਵਾਕਈ ਗੰਜਾ ਹਨਾ, ਕਰਮਾਂ ਵਾਲਾ ਫਿਰ ਹਨਾ, ਕਹਿੰਦੇ ਹੁੰਦੇ ਗੰਜਾ ਬੰਦਾ ਇਹ ਕਰਮਾਂ ਵਾਲਾ।
ਗੰਜਾ ਗੰਜਾ। ਹਾਂ ਹਾਂਜੀ ਹਾਂਜੀ।
ਤੇ ਬਾਕੀ ਝੋਟੀ ਚੰਗੀ ਕੱਦ ਕੁੱਦ ਵਾਲੀ।
ਝੋਟੀ ਚੰਗੀ ਆ ਨਾ, ਕਿ ਡੋਕਾ ਜਿਹਾ ਮੜਿਆ ਰਹਿ ਗਿਆ ਥਾਣੀ ਨਾ, ਚੋਆਈ ਚੂਈ ਉੱਤੇ ਬਿਲਕੁਲ। ਆਪਾਂ ਧਾਰਾ ਮਾਰ ਕੇ ਵਿਖਾ ਦਾਂਗੇ।
ਠੀਕ ਆ ਵੀ ਉਹ ਉਵੇਂ ਨਹੀਂ ਚੱਕਰ ਕੋਈ, ਚੋਣ ਚਾਨ ਨੂੰ ਪੋਲੀ।
ਨਾ ਨਾ, ਉਸ ਤਰ੍ਹਾਂ ਕੋਈ ਚੱਕਰ ਹੀ ਨਹੀਂਗਾ। ਚੋਣ ਚਾਣ ਪੋਲੀ ਆਪਾਂ ਧਾਰਾ ਬਣਾਵਾਂਗੇ।
ਤੇ ਬਾਕੀ ਇੱਕ ਰੰਗ ਕਾਲੀ ਆ ਹਨਾ।
ਹਾਂਜੀ ਹਾਂਜੀ, ਫੜ ਨਹੀਂ ਲੈ।
ਕੱਢਿਓ ਬਾਹਰ ਇਹਨੂੰ। ਪਹਿਲਾ ਸੂਆ ਸੂਈ ਸੱਜਣੋ ਝੋਟੀ ਤੇ ਮਗਰ ਕੱਟਾ, ਤੇ 9 ਲੀਟਰ ਦੁੱਧ ਜਿਹੜਾ ਇਹਦੇ ਕੋਲੇ ਇਸ ਵੇਲੇ ਭਾਂਡੇ ਵਾਲਾ। ਐ ਨੂੰ ਹੀ ਕੱਢ ਲਾ ਮੇਰਾ ਵੀਰ ਲੰਮੀ। ਤੇ ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ, ਬਾਕੀ ਦੰਦ ਨਹੀਂ ਵੇਖੇ ਆਪਾਂ। ਤੇ ਵੇਖੋ ਵਿਰਲਾ ਵਰਲਾ ਲੱਗੀਆਂ ਕੱਟੀ ਨੂੰ, ਕਿਆ ਬਾਤ ਵਾਲੀਆਂ ਈ। ਵੇਖੋ ਘੁਮਾ ਲਓ ਸ਼ਾਹ ਜੀ, ਜਿਵੇਂ ਵੀਰ ਦੇ ਕੱਦ ਤੋਂ ਨਾ ਅੰਦਾਜ਼ਾ ਲਾਇਓ ਵੀ ਕੱਦ ਕਾਠ ਸੋਹਣਾ ਝੋਟੀ ਦਾ। ਤੇ ਬਾਕੀ ਦੁੱਧ ਨੂੰ ਤਾਂ ਹਜੇ ਵਧੂਗੀ ਹਨਾ।
ਵਧੂਗੀ ਜੀ ਇਹ। ਹਾਂ ਵਧੂਗੀ।
ਕੱਲ ਹੀ ਆਈ ਆਪਣੇ ਕੋਲ।
ਠੀਕ ਆ, ਆਪਣੇ ਕੋਲੇ ਕੱਲ ਹੀ ਆਈ ਆ।
ਹਾਂਜੀ, ਕੱਲ ਆਈ ਹੈ ਬੰਦ।
ਓਕੇ ਓਕੇ, ਹਾਂ ਬੰਨ ਦਿਓ ਵੀਰ ਜੀ। ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ, ਝੋਟੀ ਦਾ ਲੇਵਾ ਲੂਵਾ ਚੰਗਾ ਚੌੜਾ ਲੱਗਾ ਹੋਇਆ। ਤੇ ਬਾਈ ਬੂਟੇ ਰੇਟ ਇਹਦਾ ਫਿਰ?
ਰੇਟ ਸੰਧੂ ਸਾਹਿਬ 90, 85 ਦੀ ਹਾਂ ਨਾ ਦਾਂਗੇ।
ਠੀਕ ਆ,
5000 ਸਿੱਧਾ ਨਵੇਂ ਸਾਲ ਕਰਕੇ ਛੋਡਾਂ।
ਡਿਮਾਂਡ 90 ਤੇ 85,000 ਦੀ ਝੋਟੀ ਦੇ ਦਿਆਂਗੇ, ਤਾਜੀ ਸੂਈ, ਪਹਿਲਣ, 9 ਦੁੱਧ
ਹਾਂ, 85 ਦਾਂਗੇ ਤੇ ਦੁੱਧ ਵੀ 11-12 ਲੀਟਰ ਕਰ ਜੂਗੀ।
ਕਰ ਜੂਗੀ, ਹਨਾ?
ਹਾਂ, ਤੇ ਚੁਆਈ ਬਿਲਕੁਲ ਓਕੇ।
ਕੁਆਲਿਟੀ ਚੰਗੀ।
ਆਪਾਂ ਧਾਰਾਂ ਬਾਲ ਤੇ ਬਾਈ ਵੀਡੀਓ ਮਗਰੋਂ ਮਾਰ ਕੇ ਵਿਖਾਉਣੇ ਆ।
ਠੀਕ ਆ ਵੀ ਜਿਹੜਾ ਸੱਜਣ ਓਕੇ।
ਹਾਂਜੀ, ਪੋਲੀ ਰੂ ਵਰਗੀ ਇਹ।
ਠੀਕ ਆ।
ਹਾਂਜੀ,
ਤੇ ਆਹ ਮੈਂਹ ਦਾ ਕੀ ਲੇਖਾ ਜੋਖਾ?
ਇਹ ਮੈਂਹ ਥੱਲੇ ਹੋਊਗਾ ਕੋਈ 11 ਲੀਟਰ ਜਿਹੜਾ ਪੱਕਾ ਦੁੱਧ ਆ।
ਠੀਕ ਆ, 11 ਲੀਟਰ ਦੁੱਧ ਆ।
ਹਾਂਜੀ, 11 ਲੀਟਰ ਦੁੱਧ ਇਹਦੇ ਥੱਲੇ।
ਸੂਈ ਕਿੰਨੇ ਚਿਰ ਦੀ?
ਸੂਈ ਇਹਨੂੰ 7 ਦਿਨਾਂ ਹੋਊਗਾ, ਕੱਟੀ ਹੈ ਮਗਰ 7-8 ਦਿਨਾਂ ਦੀ ਆ।
ਅੱਛਾ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਹੈ।
ਓਕੇ, ਤੇ ਇੱਕ ਨੰਬਰ ਵਾਲੀ ਤੇ ਆ ਗਿਆ ਕੱਟਾ, ਤੇ ਨੀਲੀ ਰਾਵੀ ਚ ਆ ਗਈ ਹੈ ਨਾ?
ਇੱਕ ਨੰਬਰ ਵਾਲੀ। ਹਾਂ, ਨੀਲੀ ਰਾਵੀ ਜਾ ਕੇ ਮਾੜਾ ਸਿੰਗ ਖੁੱਲਾ, ਮੈਂ ਉਤਨਾ ਬਹੁਤ ਚੰਗੀ ਆ।
ਹਾਂ, ਤੇ ਚੋਣ ਚਾਨ ਨੂੰ ਕੱਢੀ ਵੀਰੇ ਬਾਹਰ ਇਹਨੂੰ।
ਚੁਆਈ ਚੁਈ ਬਿਲਕੁਲ ਓਕੇ, ਪੋਲੀ ਰੂ ਵਰਗੀ।
ਤੇ ਸੂਆ ਇਹ ਕਿਹੜਾ ਸੂਈ ਆ ਸ਼ਾਹ ਜੀ?
ਸੂਆ ਸ਼ਾਹੀ ਤੀਜਾ ਜੇ। ਹਾਂ, ਤੀਜਾ।
ਤੀਜਾ ਸੂਈ ਆ। ਓਕੇ, ਕਹਿਣ ਨੂੰ ਦੂਜਾ ਵੀ ਕਹਿ ਦਈਏ।
ਵੀਰਾਂ ਭਰਾ ਨੇ ਆਪਾਂ ਦੂਜਾ ਵੀ ਆਖ ਦਈਏ, ਸਾਰੇ ਵੀਰਾਂ ਭਰਾਵਾਂ ਨੂੰ ਡੰਗਰ ਜਿਹਨਾਂ ਲੈਣੇ ਉਹ ਆਪਣੇ ਨਾਲੋਂ ਵੱਧ ਸਿਆਣੇ ਹੁੰਦੇ ਨੇ।
ਹਾਂ, ਵੱਧ ਸਿਆਣੇ ਬਾਈ ਬੂਟੇ, ਵਾਕਿਆ ਹੀ ਲੱਖ ਰੁਪਈਏ ਦੀ ਗੱਲ ਆ।
ਹਾਂਜੀ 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 ਹਾਂਜੀ
ਠੀਕ ਆ, ਇਹ ਜੇ ਜਿਹਨੇ ਲੈਣੀ ਉਹਨੇ ਤੀਜਾ ਮੰਨ ਕੇ ਵੀ ਲੈ ਲੈਣੀ ਆ, ਜਿਹਨੇ ਨਹੀਂ ਲੈਣੀ ਉਹਨੇ ਦੂਜੇ 'ਚ ਵੀ ਨਹੀਂ ਲੈਣੀ।
ਹਾਂਜੀ ਹਾਂਜੀ। ਉਹ ਚਲੋ ਆਖਣ ਨੂੰ ਭਾਵੇਂ ਕਿਸੇ ਪੰਜਵਾਂ ਵੀ ਆਖ ਦੇਣਾ।
ਹਾਂ, ਤੇ ਬਾਕੀ ਮੈਂਹ ਦੁੱਧ ਵਾਲੀ ਤੇਰੀ।
ਦੁੱਧ ਵਾਲੀ, ਦੁੱਧ ਵਾਲੀ, ਦੁੱਧ ਵਧੂਗੀ ਅਜੇ।
ਹਾਂ, ਕਮਾ ਲਓ ਸ਼ਾਹ ਜੀ। ਸੱਜਣੋ, ਤੀਜਾ ਸੂਆ ਸੂਈ ਮੈਂਹ ਆ, ਕੱਟੀ ਮਗਰ ਆ, ਤੇ ਇਸ ਵੇਲੇ 11 ਦੁੱਧ ਜਿਹੜਾ ਇਹਦੇ ਕੋਲੇ ਤਿਆਰ ਆ, ਤੁਸੀਂ ਚੋ ਸਕਦੇ ਆ। ਸੂਈ ਮੈਂਹ ਆ, ਵੇਖੋ ਲੇਵਾ ਭਾਂਡਾ ਕਰਮਾਂ ਵਾਲੀ ਦਾ, ਓਕੇ ਰਿਪੋਰਟ ਆ ਜਮਾਂ, ਕਰ ਲਓ ਚੈੱਕ।
ਆ ਤਾਂ ਕੁਲਦੀਪ ਵੀ ਮਾੜਾ ਜਿਹਾ ਭਾਰਾ ਰੱਖਦੀ ਨਾ ਤੇ ਬਹਿ ਕੇ ਵਿਖਾ ਦੋ। ਪਿਛਲੇ ਸੂਏ ਨਾ ਕਿਤੇ ਮਾੜਾ ਜਿਹਾ ਦਾਗ ਜਿਹਾ ਲੱਗਾ ਕਿ ਦੰਦ ਨੂੰ ਦੋਜਾ ਫਲਦਾ, ਪਰ ਉਹ ਪੋਲਾ ਰੂ ਵਰਗਾ ਹੋਊਗਾ ਥਣ।
ਓਕੇ, ਠੀਕ ਆ, ਜਿਹੜਾ ਪਰਲਾ।
ਇਹ ਹਾਂ, ਪਰਲਾ ਇਹ ਨਹੀਂ ਕਰਨਾ ਹੋਊਗਾ, ਪੋਲਾ ਰੂ ਵਰਗਾ ਹੋਊਗਾ।
ਓਕੇ, ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਹਾਂਜੀ,
ਤੇ ਬਾਈ ਬੂਟੇ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਰੇਟ ਕੋਈ ਆ ਦੋਨਾਂ ਦਾ ਆ 85 85।
85 85 ਵੀ ਲੁੱਟ ਲਓ ਮੇਲਾ ਤੇ ਕਰ ਦਿਓ ਬੂਟੇ ਨੂੰ ਵਿਹਲਾ ਹੈ ਟਾਈਮ ਨਾਲ ਨਵੇਂ ਸਾਲ ਤੇ।
ਆ ਲੋਟ ਲੋ ਮੇਲਾ। ਹਾਂ ਵੇਲਾ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਓਕੇ ਰਿਪੋਰਟ, ਕਿਸੇ ਨੂੰ ਕੋਈ ਮਹਿੰਗੀਆਂ ਨਹੀਂ ਹਨਾ,
ਹਾਂ ਨਹੀਂ, ਮੈਂਹ ਹੀ ਬਹੁਤ ਦੁੱਧ ਵਾਲੀ ਹੈ।
ਝੋਟੀ ਵੀ ਨਹੀਂ ਮਹਿੰਗੀ ਤੇ ਮੈਂਹ ਵੀ ਨਹੀਂ।
ਦੁੱਧ ਇੱਥੇ ਕਰੂਗੀ ਮੇਰੇ ਹਿਸਾਬ ਨਾਲ ਚਵਾਈ ਚੂਈ ਨਾ ਚਾਰੂ ਆ, ਦੁੱਧ 14 ਨਾਲ ਹੱਸ ਕੇ ਦਊਗੀ ਨਾ।
ਹਾਂ ਠੀਕ ਆ। ਤੇ ਫਿਰ ਹਾਂ, ਤੇ ਭਾਅ ਦੇ ਹਿਸਾਬ ਨਾਲ ਚੰਗੀ ਆ।
ਹਾਂ, ਮਾੜਾ ਸਿੰਗ ਖੁੱਲਾ, ਮੈਂਹ ਬਰੀਡ 'ਚ ਆ। ਹਾਂਜੀ ਹਾਂਜੀ।
ਤੇ ਆ ਇਹਦਾ ਕੀ ਲੇਖਾ ਜੋਖਾ? ਇਹ ਸੂਆ ਕਿਹੜਾ ਸੂਗੀ?
ਇਹ ਗੱਭਣ ਜੇ, ਇਹ ਦੂਜਾ ਜੀ।
ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਹਾਂ
ਜਾਂ ਮਾੜੀ ਡਰਦੀ ਹੈ ਮੱਝ, ਅੱਜ ਹੀ ਆਈ ਹੈ ਜੀ।
ਠੀਕ ਆ।
ਹਾਂਜੀ, ਇਹ ਵੀ ਫੁੱਟਬਾਲ ਵਾਂਗੂ ਥੱਲੇ ਬਣੀ ਹੈ।
ਹਾਂ, ਥੋੜੀ ਜਿਹੀ ਡਰਦੀ ਆ ਤੇ ਬਾਕੀ
ਆ ਡਰਦੀ ਹੈ, ਅੱਜ ਹੀ ਆਈ ਤੇ ਬਾਹਰ ਹੁਣੇ ਕੱਢੀ ਹੈ ਜੀ।
ਸੂਆ ਦੂਜਾ ਤੇ ਲੇਵਾ ਭਾਂਡਾ ਚੰਗਾ।
ਲੇਵਾ ਭਾਂਡਾ ਚੰਗਾ, ਟਿੱਪਣ ਟੁੱਪਣ ਬਹੁਤ ਓਕੇ ਹੈ ਵੀ।
ਠੀਕ ਆ, ਟਿੱਪਣ ਦੀ ਤੇ ਭਾਰ ਦੀ ਓਕੇ।
ਓਕੇ ਓਕੇ, ਉਹਦਾ ਆਪਣਾ ਹੀ ਕੱਢੀ ਬਾਹਰ।
ਕੱਢੀ ਵੀਰ ਬਾਹਰ। ਵੇਖੋ ਸੱਜਣੋ, ਲੇਵਾ ਕਿੱਡਾ ਸੋਹਣਾ ਲਈ ਫਿਰਦੀ।
ਜੇ ਚੰਗੀ ਕਿਸੇ ਨੇ ਸਾਂਭੀ ਹੁੰਦੀ ਤੇ ਇਹਨੇ ਕਰਮ ਵਾਲੀ ਨੇ ਹਨਾ ਲੇਵਾ ਬੜਾ ਬਣਾਉਣਾ ਸੀ।
ਹਾਂਜੀ ਹਾਂਜੀ ਹਾਂਜੀ।
ਵਾਕਈ ਦੁੱਧ ਇਹਨੇ ਫਿਰ ਪਹਿਲਣ ਨੇ
ਪਹਿਲਾਂ ਨਹੀਂ 11-12 ਲੀਟਰ ਦੁੱਧ ਦਿੱਤਾ ਜੀ ਇਹਨੇ।
ਦਿੱਤਾ ਹੋਊਗਾ ਕੁਆਲਿਟੀ ਚ।
ਐ ਕਿ ਦੋ ਗਾਵਾਂ ਵਾਂਗੂ ਤਾਂ ਬਣੀ ਆ ਤੇ।
ਹਾਂ, ਗਾਵਾਂ ਵਰਗਾ ਲੇਵਾ ਸੱਜਣੋ, ਚੈੱਕ ਕਰ ਲਓ। ਹਾਂ, ਲਿਆਓ ਸ਼ਾਹ ਜੀ, ਲਵਾ ਦੇ ਬ੍ਰੇਕ ਦੇ। ਨਹੀਂ ਠੀਕ ਆ। ਐਤਕੀ ਦੂਜਾ ਸੂਆ ਸੂਗੀ ਸੱਜਣੋ, ਮੰਨ ਲਓ ਵੀ। ਤੇ ਬਾਈ ਬੂਟੇ ਦਿਨ
ਇਹਨੇ ਚਾਰ ਰਹਿੰਦੇ ਜੀ ਅਜੇ ਸੂਣ ਚ।
ਚਾਰ ਇਹਦੇ ਦਿਨ ਹਜੇ ਪੂਰੇ ਹੋਣ।
ਅਜੇ ਪੁੜਾ ਪੜਾ ਕੋਈ ਨਹੀਂ ਲਵਾਇਆ ਵੇਖੋ।
ਹਾਂ, ਬਣੀ ਬੜਾ ਆਪਦੇ ਵੈਦ ਦੇ ਹਿਸਾਬ ਨਾਲ ਬਣੀ ਸੋਹਣੀ ਨਹੀਂ ਹਨਾ?
ਆ ਥੋੜਾ ਨਾ ਆਈ ਕਰਕੇ ਕਰਦੀ ਚਾਰੂ ਬਹੁਤ ਜ਼ਿਆਦੀ ਹੈ। ਹਾਂਜੀ, ਤੇ ਪੂਰੀ ਬਣੀ ਆ ਤਾਂ ਵੇਖੋ। ਹਾਂ, ਓਏ ਆ ਡਰਦੀ ਆ ਹੁਣ ਆਈ ਕਰਕੇ ਨਾ ਅਜੇ ਬਾਈ ਡਰਦੀ ਫਸੀ ਪਈ ਵੇਖੋ।
ਕਿਆ ਬਾਤ ਹੀ ਆ ਸੱਜਣਾ, ਵੇਖੋ ਥੋੜੀ ਡਰਦੀ ਆ। ਆ ਵੇਖੋ, ਹਾਂ ਬੜਾ ਸ਼ਾਨਦਾਰ ਲੇਵਾ ਵਾਕਈ ਬਹੁਤ।
ਹਾਂ, ਥਣ ਥੂਣ ਵੀ ਬੜਾ ਸਪੈਸ਼ਲ ਲੱਗਾ।
ਐ ਗਾਂ ਦਾ ਭੁਲੇਖਾ ਪਾਉਂਦੀ ਹੈ ਨਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਰੇਟ ਕੀ ਰਹੂਗਾ?
ਰੇਟ ਇਹਦਾ ਮੁੱਲ ਦਾ 85, 82 ਦੇ ਦਾਂਗੇ ਵੀ।
ਮੁੱਲ 85 ਦੇ 82,000 ਦੀ ਦੇ ਦਿਆਂਗੇ, 80 ਦੀ ਦੇ ਦਈਏ, ਨਵਾਂ ਸਾਲ ਆ।
82 ਦੇ ਦਾਂਗੇ ਵੀ 82। ਚਲੋ ਜੋ ਤੁਸੀਂ ਆਖਤਾ, ਜੋ ਤੁਸੀਂ ਆਖਤਾ, ਵੇਖੀ ਜਾਊ ਫਿਰ, ਚੱਲਣ ਤੋਂ ਨਵੇਂ ਸਾਲ ਦੇ ਗਿਫਟ ਹੀ ਸਾਰੇ।
ਹੈਂ, ਵੇਖੀ ਜਾਊ ਹਨਾ।
ਹਾਂਜੀ ਹਾਂਜੀ
ਚੱਲਣ ਦੇ ਕੋਈ ਭੈਣ ਭਰਾ ਜਿਹੜਾ ਉੱਡਿਆ ਹੀ ਆਵੇ ਘਰ ਲੱਭ ਲੱਭ ਕੇ ਤੇਰਾ ਵੀ ਕਿੱਥੇ ਆ ਬਾਈ ਬੂਟਾ ਬੈਠਾ, ਕੱਢ ਗਈ ਬਾਹਰ।
ਹਾਂਜੀ ਹਾਂਜੀ। ਉਸ ਤਰ੍ਹਾਂ ਮੂੰਹ ਦੀ ਸਿੰਗ ਸੁੰਗ ਵੀ ਬੜਾ ਸੋਹਣਾ, ਝੋਟੀ ਸ਼ਕੀਨੀ ਸ਼ਕੂਨੀ ਬਹੁਤ ਚੰਗੀ ਆ। ਆ ਬਸ ਇੰਨਾ ਕਿ ਵਾਲੇ ਆਈ ਕਰਕੇ ਡਰਦੀ ਹੈ ਜੇ।
ਕੋਈ ਮਾੜੀ ਨਹੀਂ ਕਹਿ। ਹਾਂ, ਕੋਈ ਨਹੀਂ ਉਹਦਾ ਤੇਜਾ।
ਇਹ ਆ ਗਾਂਢਰਾਂ ਦੀ ਨਵਾਈ ਧੋਈ ਨੇ ਤੇਲ ਤੂਲ ਮਾਰਿਆ ਤਾਂ ਹੋਰ ਲਿਸ਼ਕਣਾ ਸੀ।
ਹਾਂ, ਫਿਰ 85 ਦੀ ਵੇਚ ਲੈਂਦਾ।
ਹਾਂ,
ਤੇ ਆਹ ਗਊ ਦਾ ਕੀ ਹਿਸਾਬ ਆ?
ਇਹ ਗਊ ਜੀ ਤੀਜੇ ਸੂਏ ਸੂਗੀ ਮੇਰੇ ਖਿਆਲ ਚ। ਆਉਂਦੀ ਹੈ ਦੂਜੇ ਜੀ, ਉਹ ਤੀਜੇ ਹੀ ਹੋਣੀ ਹੈ ਮੇਰੇ ਖਿਆਲ ਚ।
ਅੱਛਾ,
ਹਾਂ, ਇਹ ਨਾ ਜਿਹਨੇ ਆਪਾਂ ਮਾਲਕਾਂ ਨੂੰ ਲਿਆਂਦੀ ਨਾ ਜਿਹੜੇ ਵੀਰਾਂ ਤੋਂ 27-28 ਲੀਟਰ ਦਾ ਦੁੱਧ ਭਰਦੀ ਰਹੀ ਆ।
ਹਾਂ, ਐਡੀ ਕਰਮ ਵਾਲੀ ਚੰਗੀ।
ਹਾਂ, ਅਜੇ ਹਫਤਾ ਰਹਿੰਦਾ ਇਹ ਸੂਣ ਚ।
ਹਫ਼ਤੇ ਤੋਂ 10 ਦਿਨ ਹੀ ਲੈ ਜਾਣੇ ਨੇ।
ਹਫਤੇ ਤੋਂ 10 ਦਿਨ ਰਹੇ। ਠੰਡੀ ਠੁੰਡੀ ਬੜੀ ਜ਼ਿਆਦੀ, ਇਹ ਨਹੀਂ ਕੋਈ ਟੱਕ ਲਿਆ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਆ, ਠੀਕ ਆ।
ਆ ਬਈ ਤਰ੍ਹਾਂ ਮਰਜੀ ਥਣ ਥੂਣ ਵੇਖੋ ਲੱਗਾ ਇਹਨੂੰ।
ਨਹੀਂ ਬੜੀ ਗਾਂ ਕੰਮ ਦੀ ਹੈ ਨਾ।
ਹਾਂ ਹਾਂਜੀ ਹਾਂਜੀ। ਇਹ ਵੀ ਰਾਤੀ ਆਈ ਥੋੜਾ ਜਿਹਾ ਡੰਗਰ ਠੰਡ ਉਹ ਠੰਡ ਠੁੰਡ ਕਰਕੇ ਨਵਾਈ ਦੇਣਗੇ।
ਇਹ ਤਾਂ ਹਜੇ ਨਵਾਈ ਧਵਾਈ ਨਹੀਂ, ਬੜੀ ਚਮਕ ਨਿਕਲੇ।
ਇੱਕ ਆਪਣਾ ਨਾ ਰਾਬਤਾ ਤੁਹਾਨੂੰ ਪਤਾ ਹੁਣ ਹੋਇਆ ਅੱਜ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਤੇ ਤੋਰ ਤਾਂ ਕਰਾ ਦਈਏ ਇਹਦੀ ਚੈੱਕ।
ਕਰਾ
ਹਫ਼ਤੇ ਤੋਂ 10 ਦਿਨ ਲੈ ਜੂਗੀ ਤੇ ਬਣੂਗੀ ਪੂਰੀ ਚੰਗੀ, ਥਣ ਚਵਾਈ ਵਾਲਾ, ਟਿੱਪਣ ਟੁੱਪਣ ਦੀ ਓਕੇ।
ਲੈ ਜੂਗਾ, ਲੈ ਜੂ, ਬਣੂ ਬੜੀ ਜ਼ਿਆਦੀ। ਓਕੇ ਓਕੇ। ਉਹ ਟਿੱਪਣ ਟੁੱਪਣ ਦੇ ਹੈ ਵੀ ਗਰਮੀ ਦਾ ਗਿਫਟ ਹੀ ਆ ਗਾਂ।
ਹਾਂ, ਨਹੀਂ ਬੜੀ ਬੋਦੀ ਵਾਲੀ ਵਹਿੜ, ਬੜੀ ਸ਼ਾਨਦਾਰ।
ਚਾਚਾ ਜੀ ਸਤਿ ਸ੍ਰੀ ਅਕਾਲ।
ਚਾਚਾ ਜੀ ਵੀ ਆ ਗਿਆ, ਬੁਲਾ ਦਿਓ ਫਤਿਹ।
ਆ ਚਾਚਾ ਜੀ ਮੇਰੇ ਵੀਡੀਓ ਹੀ ਲਾਓ ਇਹਨੂੰ।
ਠੀਕ ਆ, ਹਾਂਜੀ ਹਾਂਜੀ, ਚਾਚਾ ਜੀ ਫਿਲਮਾਂ ਬਣਾ ਰਹੇ ਆ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਚਾਚਾ ਜੀ ਆਂਦੇ ਫਿਲਮ ਬਣਾ ਰਹੇ ਆ ਇਹ।
ਉਹ ਬਣਾਓ
ਠੀਕ ਆ, ਵਹਿੜ ਵੇਖੋ ਤੁਰਦੀ, ਲੋਲੀ ਪੋਲੀ ਬਣੂਗੀ ਬੜੀ ਸ਼ਾਨਦਾਰ।
ਬਾਬੇ ਐ।
ਘੁਮਾ ਲਓ ਸ਼ਾਹ ਜੀ, ਵੇਖੋ ਕੱਦ ਕਾਠ ਵੱਛੀ ਦਾ ਤੇ ਫੇਸ ਕੁਆਲਿਟੀ ਬੜੀ ਸੋਹਣੀ।
ਤੇ ਬਾਕੀ ਗੱਲ ਹੁਣ ਬਾਈ ਬੂਟੇ ਤੋਂ ਤੁਹਾਨੂੰ ਮੁੱਲ ਦੀ ਪੁੱਛ ਕੇ ਦੱਸਦੇ ਆ। ਤੇ ਇਹ ਨਵਾਉਣ ਧਵਾਉਣ ਵਾਲੀ ਵੱਛੀ ਆ, ਵੱਛੀ ਪੂਰੀ ਕੰਮ ਦੀ।
ਪਲੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ।
ਤੇ ਹਾਂ, ਲਹੂ ਪਾਣੀ ਵਾਲੀ।
ਆ ਲਹੂ ਪਾਣੀ ਵਾਲੀ। ਇਹ ਆ ਹੁਣ ਠੰਡ 4 ਦਿਨ, ਗਰਮੀ ਗਾਂ ਚੱਲਣੀਆਂ ਇਹੋ ਹੀ ਆ।
ਓਕੇ ਰਿਪੋਰਟ। ਹਾਂ, ਨਹੀਂ ਹੀਰਾ ਵੱਛੀ ਆ।
ਆਹ ਜਿਹੜੀਆਂ ਬਰੀਡਾਂ ਚੱਲਣੀਆਂ ਇਹੋ ਹੀ ਆ।
ਨਹੀਂ, ਬਹੁਤ ਚੰਗੀ ਵੱਛੀ।
ਹਾਂਜੀ,
ਬਾਈ ਬੂਟੇ, ਰੇਟ ਅੱਜ ਦੇ ਹਿਸਾਬ ਨਾਲ ਜੇ ਮੰਨ ਕੇ ਚੱਲ ਵੀ ਅੱਜ ਜਿਵੇਂ ਕਿਸੇ ਨੇ ਹਜੇ 15 ਦਿਨ ਸਾਂਭਣੀ ਆ, ਤੇ ਕਿੰਨੇ ਦੀ ਦੇ ਦਈਏ? ਜਿਵੇਂ ਮੱਝਾਂ ਦੇ ਰੇਟ ਜੇ ਕੀਤੇ ਆ, ਸਵਾਦ ਜਿਹਾ ਆ ਗਿਆ, ਤੇ ਇਹਦਾ ਵੀ ਜੇ ਜਾਇਜ਼ ਕਮਾਈ ਨਾ ਦੇ ਦਈਏ ਤਾਂ ਅੱਜ।
ਮੈਂ ਨਾ ਰੇਟ ਇਹਦਾ 82 ਕਰੀਏ, 82 ਕਰੀਏ।
ਹੈਂ, 82 ਕਰੀਏ? ਨਹੀਂ, ਵੈੜ ਚੰਗੀ ਆ।
ਹਾਂ, ਜਿਸ ਤਰ੍ਹਾਂ ਦੀ ਬੰਨ ਬੁੰਨ ਵਾਲੀ ਆ ਨਾ, ਰੇਟ ਇਹਨਾਂ ਕਰੀਏ, ਸੀਲ ਠੰਡੀ ਹੈ, ਇਹ ਨਹੀਂ ਕਿ ਛੜਾ ਮਾਰੂ ਕੁਛ ਕਰੂ, ਉਹ ਨਹੀਂ ਗੱਲ ਇਹਦੇ ਚ ਹੈਗੀ।
ਨਹੀਂ, ਗਾਂ ਨਹੀਂ ਤੇਰੀ ਮਾੜੀ, ਗਾਂ 100 ਦੀ 100 ਆ।
ਹਾਂਜੀ ਹਾਂਜੀ,
ਤੇ ਮਾੜਾ ਜਿਹਾ ਫੇਰ ਵੀ ਮਾਨ ਤਾਨ।
ਚਲੋ ਪੂਰੇ 80 ਦੇ ਦਾਂਗੇ, ਪੂਰੇ 80 ਦੀ।
ਪੂਰੇ 80,000 ਦੀ।
ਪਰ ਜੇ ਨਵਾਈ ਧਵਾਈ ਸ਼ੈਂਪੂ ਸ਼ੂਪੂ ਮਾਰਿਆ ਹੁੰਦਾ ਨਾ, ਫਿਰ 90 ਦੀ ਸੀ।
ਤੇ ਪਰ ਜਿਹੜਾ ਲੈ ਗਿਆ, ਤੇ ਬਾਕੀ ਜਿਹੜਾ ਲੈ ਗਿਆ ਕਰੂ ਯਾਦ, ਗਾਂ ਨਹੀਂ ਗਵਾਉਂਦਾ ਘਰੋਂ, ਹਨਾ?
ਯਾਦ ਹੀ ਕਰੂ। ਹਾਂਜੀ ਹਾਂਜੀ ਹਾਂਜੀ, ਨਸਲ ਵੀ ਬਹੁਤ ਚੰਗੀ ਹੈ, ਇਹ ਨਹੀਂ ਕਿ ਮੂੰਹ ਤੋਂ ਵੱਡਾ ਮੂੰਹ ਆ, ਕੰਨ ਵੱਡਾ, ਉਹ ਨਹੀਂ ਗੱਲ ਕੋਈ ਹੈਗੀ।
ਵਾਕਈ ਬਹੁਤ ਚੰਗੀ। ਨਹੀਂ ਨਹੀਂ ਨਹੀਂ, ਬਰੀਡ ਪੂਰੀ ਆ, ਰੰਗ ਕ੍ਰਾਸ ਅੰਗ ਦਾ, ਤੇ ਦੁੱਧ ਇਹਨੇ ਭਰਨਾ ਹੀ ਭਰਨਾ, ਹਨਾ?
ਹਾਂ, ਬਰੀਡ ਪੂਰੀ ਆ। ਹਾਂ, ਕਰਾਓ ਭਰਨਾ ਹੀ ਭਰਨਾ। ਹਾਂਜੀ,
ਬਾਕੀ ਕੁਆਲਿਟੀ ਤੇ ਫਿਰ ਚਾਰੂ ਚੂਰੂ ਵੀ ਚੰਗੀ। ਵੇਖੋ ਸੱਜਣੋ, ਥਣ ਦਾ ਸਾਈਜ਼ ਗਾਂ ਦੇ ਵਿੱਚ ਯਾਰ ਕੋਈ ਹੱਥ ਧਰਾ ਨਹੀਂ, ਬੇਫਿਕਰ ਹੋ ਜਿਓ।
ਥਣ ਬਹੁਤ ਕੱਢੂਗੀ, ਥਣ ਵੀ ਨਾ ਸਪੈਸ਼ਲ ਪਾਵਰ ਵਾਲਾ ਬਣੂਗਾ, ਇਹ ਨਹੀਂ ਕਿ ਨਿੱਕਾ ਚਿੱਪ ਚਿੱਪ ਆਊਗਾ।
ਹਾਂ ਤੇ ਬਾਕੀ ਵੱਡੇ ਕੱਦ ਕਾਠ ਦੀ।
ਹਾਂਜੀ ਹਾਂਜੀ ਹਾਂਜੀ,
ਤੇ ਧੰਨਵਾਦ ਆ ਸੱਜਣੋ ਤੁਹਾਡਾ, ਵੀਡੀਓ ਨੂੰ ਆਪਣਾ ਟਾਈਮ ਕੱਢ ਕੇ ਤੁਸੀਂ ਇੰਨੇ ਭੈਣਾਂ ਭਰਾਵਾਂ ਨੇ ਵੇਖਿਆ। ਤੇ ਬਾਕੀ ਹਾਂ, ਉਹ ਆਪਾਂ ਸ਼ੁਰੂ ਚ ਲਾ ਦਿਆਂਗੇ ਫਿਰ।
ਜੇ ਧਾਰਾਂ ਧੂਰਾਂ ਮਰਾਉਣਗੀਆਂ ਤਾਂ ਮਰਾ ਸਕਦੇ ਆ। ਚਲੋ ਠੀਕ
ਤੇ ਬਾਕੀ ਆਹ ਵੇਖੋ, ਤੁਹਾਨੂੰ ਜਿਵੇਂ ਗਾਂ ਦਾ ਭੁਲੇਖਾ ਬਾਈ ਬੂਟਾ ਕਹਿੰਦਾ ਸੀ ਨਾ, ਉਵੇਂ ਪਾਉਂਦੀ ਆ। ਬੜੀ ਝੋਟੀ ਨੂੰ ਲੇਵਾ ਭਾਂਡਾ ਲੱਗਾ, ਥੋੜੀ ਜਿਹੀ ਹਜੇ ਆਈ ਕਰਕੇ ਤੇ ਨਾ ਜਿਵੇਂ ਪਸ਼ੂ ਡਰਿਆ ਹੁੰਦਾ, ਉਹ ਤੁਹਾਨੂੰ ਵੀ ਵੀਡੀਓ 'ਚ ਨਜ਼ਰ ਆਉਂਦੀ ਹੋਵੇ।
ਆ। ਖਾਣ ਲੱਗ ਪਈ ਪੱਠੇ ਪੁੱਠੇ ਨਾ ਕਿ ਡੰਗਰ ਲੂਈ ਕੰਡੇ ਹੋ ਜਾਂਦਾ ਨਾ ਬੜਾ ਠੰਡ ਜੀ ਚ।
ਹਾਂ, ਤੇ ਆਹ ਦੋਨੇ ਸੂਈਆਂ ਸਵਾਈਆਂ, ਇਹਨਾਂ ਦਾ ਤੁਸੀਂ ਦੁੱਧ ਚੋ ਸਕਦੇ ਆ ਕਿਉਂਕਿ ਤਾਜ਼ੀਆਂ ਮਈਆਂ ਸੂਈਆਂ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।